ਮੈਂ ਸੁਣਿਆ ਤੁਸੀਂ ਦੇਸੀ ਘਿਓ ਦੀਆਂ ਚਾਪਾਂ ਖਵਾਉਂਦੇ ਜੀ।
ਬਿਲਕੁਲ ਜੀ, ਦੇਸੀ ਘਿਓ 'ਚ ਬਣਾਈ ਦੀਆਂ ਜੀ।
ਤੇ ਦੇਸੀ ਘਿਓ ਤੁਸੀਂ ਡਾਲਡੇ 'ਚ ਬਣਾ ਲਿਆ ਕਰੋ, ਉਹ ਨਹੀਂ ਚੰਗਾ ਜੀ?
ਉਹ ਸਰ, ਜਿਹੋ ਜਿਹਾ ਪੁੱਤਰ ਆਪਣਾ ਆਇਆ ਹੈ ਨਾ, ਤੇ ਬਾਕੀ ਵੀ ਸਾਰੇ ਪੁੱਤਰ ਆਪਣੇ ਉਤਰਾਂ ਦੇ ਹੀ ਆ।
ਜੀ। ਓਕੇ ਜੀ, ਜੋ ਇਹਨੂੰ
ਜੇ ਇਹਨਾਂ ਨੂੰ ਅਸੀਂ ਚੱਜ ਦੀ ਚੀਜ਼ ਖਵਾਉਂਦੇ ਆ ਤੇ ਬਾਕੀਆਂ ਦਾ ਵੀ ਸਾਡਾ ਫਰਜ਼ ਬਣਦਾ ਵੀ ਸਾਰਿਆਂ ਨੂੰ ਚੰਗੀ ਚੀਜ਼ ਖਵਾਈਏ।
ਤੇ ਹੁਣ ਕੀ ਬਣਾਉਣ ਲੱਗੇ ਜੀ?
ਹੁਣ ਮੈਂ ਤਵਾ ਚਾਂਪ ਤਿਆਰ ਕਰਨ ਡਿਆ ਜੀ।
ਤਵਾ ਚਾਂਪ ਜੀ, ਇਹ ਹੁਣ ਸ਼ੁਰੂ ਕੀਤੀ ਆ
ਜੀ ਜੀ, ਇਹ ਉਹ ਥੋੜੇ ਚਿਰ ਹੋ ਗਿਆ ਜੀ। ਇਹਦੇ ਵਿੱਚ ਦੇਸੀ ਘਿਓ ਪਾਇਆ ਜੀ।
ਜੀ?
ਹਾਂਜੀ, ਇਹਦੇ ਵਿੱਚ ਸ਼ਿਮਲਾ ਮਿਰਚ, ਪਿਆਜ਼, ਇਹ ਪਹਿਲਾਂ ਤੜਕਾ ਲਾਈਦਾ ਸਾਰਾ ਕੁਝ।
ਤੇ ਨਾਲ ਆ ਜੀ। ਓਕੇ ਜੀ।
ਮੁੜ ਕੇ ਜੀ ਆਪਣਾ ਮਸਾਲਾ ਵਾ, ਇਹ ਗ੍ਰੇਵੀ ਅਸੀਂ ਘਰੇ ਬਣਾ ਕੇ ਲਿਆਉਂਦੇ ਜੀ, ਤਿਆਰ ਕਰੀਦੀ ਆ।
ਜੀ। ਓਕੇ ਜੀ, ਕੀ ਬਾਤ ਹੈ
ਇਸ ਗ੍ਰੇਵੀ ਦੇ ਵਿੱਚ ਅਸੀਂ ਸੰਘਣਾ ਕਰਨ ਵਾਸਤੇ ਕੋਈ ਵੀ ਅਰਾਰੋਟ, ਕੋਈ ਇਹੋ ਜਿਹੀ ਚੀਜ਼ ਨਹੀਂ ਪਾਈਦੀ ਵੀ ਜਿਹਦੇ ਨਾਲ ਕੋਈ ਕਿਸੇ ਦਾ ਨੁਕਸਾਨ ਹੋਵੇ। ਵੀ ਆਪਣੇ ਬੱਚਿਆਂ ਨੇ ਖਾਣੀ ਆ ਤੇ ਬੱਚਿਆਂ ਵਾਸਤੇ ਮਾੜੀ ਚੀਜ਼ ਕੋਈ ਨਹੀਂ ਬਣਾਉਣੀ।
ਜੀ। ਜੀ, ਹਾਂ, ਕੀ ਬਾਤ
ਇਸ ਕਰਕੇ ਮੈਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਵਰਤਦਾ ਵੀ ਜਿਹਦੇ ਨਾਲ ਕੋਈ ਨੁਕਸਾਨ ਹੋਵੇ ਕਿਸੇ ਚੀਜ਼ ਦਾ।
ਜੀ।
ਇਹ ਆ ਗਿਆ ਜੀ ਮਸਾਲਾ ਆਪਣਾ।
ਵਾਹ ਵਾਹ।
ਸਮਾਨ ਜਿੰਨਾ ਵੀ ਤਿਆਰ ਕਰਦਾ ਮੈਂ ਆਪਣੇ ਹੱਥੀਂ ਕਰਦਾ ਜੀ। ਕੋਈ ਵੀ ਚੀਜ਼ ਆ ਮੈਂ ਆਪਣੀ ਚੀਜ਼ ਹੱਥੀਂ ਬਣਾਉਣਾ ਉੱਥੇ। ਇਹ ਜੀ ਆਪਣਾ ਚਾਟ ਮਸਾਲਾ ਵਾ।
ਓਕੇ ਜੀ,
ਇਹ ਚਾਟ ਮਸਾਲਾ ਅਸੀਂ ਆਪ ਆਪਣੇ ਹੱਥੀਂ ਬਣਾਈਦਾ ਜੀ। ਬਿਲਕੁਲ ਜਿਹੜੀ ਚੀਜ਼ ਕੋਈ ਵੀ ਆ ਨਾ, ਮੈਂ ਸਾਰੀਆਂ ਆਪਣੇ ਹੱਥੀਂ ਬਣਾਉਣਾ। ਇਹ ਚਾਟ ਮਸਾਲਾ ਵੀ ਅਸੀਂ ਆਪ ਬਣਾਇਆ।
ਕੀ ਬਾਤ ਹੈ। ਮਤਲਬ ਬਾਜ਼ਾਰੋਂ ਨਹੀਂ ਲੈਂਦੇ ਜੀ?
ਨਾ ਜੀ ਨਾ, ਇਹਦੇ ਵਿੱਚ ਬਹੁਤ ਦਵਾਈ ਆ ਕਿ ਇੱਕ ਹਿਸਾਬ ਦੀ ਇਹਦੇ ਵਿੱਚ।
ਕੀ ਬਾਤ ਹੈ।
ਹਾਂਜੀ, ਬਹੁਤ ਕੁਝ ਪਾਇਆ ਇਹਦੇ ਵਿੱਚ ਜੀ। ਇਹ ਜੀ ਆਪਣੀ ਸੌਸ ਆ।
ਓਕੇ ਜੀ।
ਹਾਂਜੀ, ਇਹ ਚਿੱਲੀ ਸੌਸ ਬਣਾਈ ਆ ਥੋੜਾ ਜਿਹਾ ਇਹਦੇ ਵਿੱਚ ਕਰਾਰਾਪਨ ਲਿਆਉਣ ਵਾਸਤੇ। ਇਹ ਫਲੇਵਰ ਇਹਦਾ ਚੇਂਜ ਹੋ ਜਾਂਦਾ, ਫਿਰ ਵਧੀਆ ਹੋ ਜਾਂਦਾ ਜ਼ਿਆਦਾ, ਇਸ ਕਰਕੇ ਇਹਨੂੰ ਥੋੜਾ ਜਿਹਾ ਇਸਤੇਮਾਲ ਕਰੀਦਾ ਜੀ। ਇਹ ਆਪਣਾ ਹੈਗਾ ਜੀ ਚਾਂਪ ਆ, ਇਹ ਤਲੀ ਹੋਈ ਚਾਂਪ ਆ।
ਜੀ। ਲਓ ਭਾਈ ਸਾਹਿਬ, ਇਹ ਆ ਗਈ ਜੀ ਚਾਂਪ, ਆਲਰੇਡੀ ਫਰਾਈਡ ਆ ਜੀ ਇਹ।
ਹਾਂਜੀ ਹਾਂਜੀ, ਭੁੰਨ ਭੰਨ ਕੇ ਵਧੀਆ ਬਣਾ ਲਈਏ ਤੇ ਥੋੜਾ ਜ਼ਿਆਦਾ ਸਵਾਦ ਹੋ ਜਾਂਦਾ। ਆਪਣੇ ਬੱਚਿਆਂ ਲਈ ਤੇ ਚੀਜ਼ ਰੀਝ ਨਾਲ ਹੀ ਬਣਾਉਣੀ ਆ।
ਹਾਂਜੀ ਹਾਂਜੀ
ਖਵਾਉਣ ਦਾ ਖਾਣ ਦਾ ਸ਼ੌਂਕ ਤੇ ਹਰ ਇੱਕ ਨੂੰ ਹੁੰਦਾ, ਖਵਾਉਣ ਦਾ ਕਿਸੇ ਕਿਸੇ ਨੂੰ ਹੁੰਦਾ, ਆਪਾਂ ਨੂੰ ਖਵਾਉਣ ਦਾ ਵੀ ਬੜਾ ਸ਼ੌਂਕ ਆ ਜੀ। ਆ ਵੇਖੋ ਭੁੰਨਣ ਲੱਗੇ ਆ, ਪਾਣੀ ਥੋੜਾ ਜਿਹਾ ਪਾ ਕੇ ਇਹਨੂੰ ਭੁੰਨਣਾ ਵਾ ਚੰਗੀ ਤਰ੍ਹਾਂ, ਫਿਰ ਐਂ ਤਿਆਰ ਆ ਜੀ ਬਿਲਕੁਲ। ਇਹ ਟਾਈਮ ਦੀ ਕੋਈ ਪਾਬੰਦੀ ਨਹੀਂ ਜੀ ਆਪਣੇ ਕੋਲ, ਇਹ ਚੀਜ਼ ਵਧੀਆ ਬਣਾਈ ਦੀ ਆ।
ਜੀ। ਓਕੇ ਜੀ।
ਹਾਂਜੀ, ਵੀ ਟਾਈਮ ਭਾਵੇਂ ਜਿੰਨਾ ਮਰਜ਼ੀ ਲੱਗ ਜਾਏ, ਬਿਲਕੁਲ ਐ ਮਨ ਨੂੰ ਤਸੱਲੀ ਹੋ ਜਾਂਦੀ ਵੀ ਹੁਣ ਜੀ ਐ ਬਣ ਗਈ ਆ, ਫਿਰ ਆਪਾਂ ਗਾਹਕਾਂ ਨੂੰ ਦੇਈ ਦੀ ਆ ਚੀਜ਼। ਇਹ ਤਿਆਰ ਹੈ ਜੀ ਹੁਣ ਬਿਲਕੁਲ। ਇਹਦੇ ਨਾਲ ਆਪਣੇ ਕੋਲ ਰੁਮਾਲੀ ਰੋਟੀ ਹੁੰਦੀ ਹੈ ਜੀ। ਹਾਂਜੀ, ਵੱਖਰੀ ਹੁੰਦੀ ਹੈ ਰੋਟੀ ਵੈਸੇ, ਉਹ ਵੀ ਦੇਸੀ ਘਿਓ 'ਚ ਕਰੀਦੀ ਆ। ਲਓ ਜੀ, ਇਹ ਤਿਆਰ ਹੈ ਜੀ ਹੁਣ ਬਿਲਕੁਲ ਆਪਣੀ, ਓਕੇ ਆ। ਹੁਣ ਮੈਂ ਲੱਗਾ ਜੀ, ਆ ਵੇਖੋ ਪਲੇਟ 'ਚ ਪਾ ਕੇ ਦੇਣ ਲੱਗਾ ਜੀ।
ਜੀ।
ਹਾਂਜੀ, ਅਮੂਲ ਕਰੀਮ ਪਾਈ ਦੀ ਉੱਪਰ ਜੀ।
ਕੀ ਬਾਤ ਹੈ
ਹਾਂਜੀ, ਇਹ ਆਪਣੀ ਸੌਸ ਹੈ ਜੀ, ਨਾਲ ਪਿਆਜ਼ ਆ, ਸੌਸ ਆਪ ਤਿਆਰ ਕਰੀਦੀ ਆ।
ਜੀ। ਓਕੇ ਜੀ।
ਇਹ ਦਹੀਂ ਤੇ ਕਰੀਮ ਹੀ ਪਈ ਆ, ਹੋਰ ਇਹਦੇ ਵਿੱਚ ਕੋਈ ਫਾਲਤੂ ਚੀਜ਼ ਨਹੀਂ ਹੈਗੀ। ਲਓ ਸਰ, ਆ ਤਿਆਰ ਹੋ ਗਈ ਤੁਹਾਡੀ ਚਾਂਪ, ਦੇਸੀ ਘਿਓ ਵਾਲੀ ਤਵਾ ਚਾਂਪ ਜੀ।
ਜੀ। ਤਵਾ ਚਾਪ ਜੀ, ਕੀ ਬਾਤ ਹੈ। ਕਿੰਨੇ ਦੀ ਹੈ ਜੀ ਇਹ?
ਹਾਂਜੀ, ਇਹ ਸੱਤਰ ਰੁਪਏ ਜੀ ਕੀਮਤ।
ਸੱਤਰ ਰੁਪਏ ਦੀ।
ਬਿਲਕੁਲ ਜੀ, ਹਾਂ ਬਿਲਕੁਲ ਜੀ।
ਕੀ ਬਾਤ, ਦੇਸੀ ਘਿਓ ਵਾਲੀ। ਤੇ ਲੋਕੇਸ਼ਨ ਦੱਸ ਦਿਓ ਮਾੜੀ ਜੀ, ਕਿਹੜੀ ਜਗ੍ਹਾ ਆਉਣਾ ਜੀ?
ਹਾਂਜੀ, ਤਰਨਤਾਰਨ ਰੋਡ ਨਹਿਰਾਂ ਦੇ ਉੱਤੇ, ਬਿਲਕੁਲ ਨਹਿਰਾਂ ਦੇ ਉੱਤੇ ਆ, ਚੌਂਕੀ ਦੇ ਸਾਹਮਣੇ ਹੈਗੇ ਪੁਲ ਦੇ ਥੱਲੇ ਜੀ।
ਕੀ ਬਾਤ ਹੈ। ਤੇ ਟਾਈਮ ਕੀ ਰਹਿੰਦਾ ਜੀ?
ਹਾਂਜੀ, ਟਾਈਮ ਚਾਰ ਕੁ ਵਜੇ ਆ ਜਾਈਦਾ ਜੀ ਤੇ ਰਾਤ ਨੂੰ ਦਸ ਕੁ ਵੱਜ ਜਾਂਦੇ ਆ।
ਓਕੇ ਜੀ। ਦੇਸੀ ਘਿਓ ਵਾਲੀ ਤਵਾ ਚਾਪ ਸਿਰਫ ਸੱਤਰਾਂ ਰੁਪਈਆਂ ਦੀ ਜੀ। ਔਰ ਇਹ ਭਾਈ ਸਾਹਿਬ ਚੀਜ਼ ਜਿਹੜੀ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਦੇਸੀ ਘਿਓ 'ਚ ਬਣੀ ਆ ਔਰ ਮੇਕਿੰਗ ਤੁਸੀਂ ਦੇਖ ਲਈ ਹੈ ਕਿੱਡੀ ਜ਼ਬਰਦਸਤ ਹੈ। ਔਰ ਇਹ ਭਾਈ ਸਾਹਿਬ ਡੈਫੀਨਿਟਲੀ ਗੁੱਡ ਆ ਜੀ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਗੱਲ ਅੰਕਲ ਹੋਣੀ ਸਾਡੇ ਕਹਿੰਦੇ ਨੇ ਕਿ ਜੋ ਬੱਚੇ ਸਾਡੇ ਖਾ ਸਕਦੇ ਨਾ, ਉਹੀ ਬਾਕੀਆਂ ਨੂੰ ਖਵਾਉਣੇ ਆ। ਜੇ ਸਾਰੇ ਰੇਹੜੀਆਂ ਵਾਲੇ ਇਹੋ ਹੀ ਕੰਮ ਕਰਨ ਤਾਂ ਸਮਝ ਲਓ ਵੀ ਜਿਹੜੀਆਂ ਬਿਮਾਰੀਆਂ ਨੇ, ਦਿਲ ਦੇ ਰੋਗ ਨੇ, ਮੋਟਾਪੇ ਮਟੂਪੇ ਵੀ ਘੱਟ ਆਉਣਗੇ, ਕਿਉਂਕਿ ਹੁਣ ਸਮਾਂ ਇਦਾਂ ਦਾ ਜੀ ਕਿ ਫਾਸਟ ਫੂਡ ਤੇ ਸਾਰੇ ਖਾਂਦੇ ਹੀ ਖਾਂਦੇ ਨੇ, ਤੇ ਜੇ ਚੰਗਾ ਮਿਲ ਜਾਂਦਾ ਉਹ ਬਸ ਗੱਲ ਤੇ ਐਪਰੀਸ਼ੀਏਟ ਕਰਦੇ ਹਾਂ ਅਸੀਂ। ਤੁਸੀਂ ਵੀ ਖਾਣੀ ਆ ਜਾਓ, ਤਰਨਤਾਰਨ ਰੋਡ ਫਲਾਈਓਵਰ ਆ ਗੋਲ ਵਾਲਾ, ਉੱਥੇ ਤੁਸੀਂ ਆ ਕੇ ਖਾ ਸਕਦੇ ਆ ਜੀ। ਤਾਂ ਅਸੀਂ ਕਰਦੇ ਹਾਂ ਜੀ ਭਾਈ ਸਾਹਿਬ ਇਹ ਦੇਸੀ ਘਿਓ ਵਾਲੀ ਚਾਪ ਇੰਜੋਏ। ਤੁਸੀਂ ਬਣੇ ਰਹੋ Food Taster ਦੇ ਨਾਲ।